ਸਤਿ ਸ਼੍ਰੀ ਅਕਾਲ ਜੀ ਵੀਰੇ ਸਾਰੇ ਭਰਾਵਾਂ ਨੂੰ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਆ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਆ, ਹਨਾ ਬਾਈ। ਤੇ ਲਓ ਬਾਈ ਜੀ, ਆਪਾਂ ਅੱਜ ਤੁਹਾਨੂੰ ਦੋ ਤਿੰਨ ਗੱਲਾਂ ਦੱਸਦੇ ਹਾਂ ਜਿੰਨੀਆਂ ਕੁ ਆਪਾਂ ਨੂੰ ਪਤਾ, ਹਨਾ। ਆਪਾਂ ਕੋਈ ਬੇਫਾਲਤੂ ਗੱਲ ਦੀ ਰਿਕਾਰਡਿੰਗ ਵੀਡੀਓ ਨਹੀਂ ਪਾਉਂਦੇ ਹੁੰਦੇ। ਹੁਣ ਕਈ ਭਰਾ ਮੈਨੂੰ ਅੱਜ ਪੁੱਛੀ ਜਾਂਦੇ ਵੀ ਜਿਹੜੇ ਨਵੇਂ ਸਾਲ 'ਚ ਕਬੂਤਰ ਸਾਰਾ ਆ ਗਏ ਵੀ ਉਹ ਅਸੀਂ ਪੱਟ ਦਈਏ ਬਾਈ, ਉਹਨਾਂ ਨੂੰ ਪੱਟਣੇ ਪੈਣਗੇ ਜਾਂ ਹੋਰ। ਚਲੋ ਕਈ ਭਰਾਵਾਂ ਨੂੰ ਨਹੀਂ ਕੁਝ ਪਤਾ ਲੱਗਦਾ ਹੁੰਦਾ ਯਾਰ ਵੀ ਹਿਸਾਬ 'ਚ ਕੰਮ ਨਹੀਂ ਆਉਂਦਾ। ਪਹਿਲੀ ਗੱਲ ਤਾਂ ਬਾਈ ਤੁਸੀਂ ਨਾ ਜਦੋਂ ਵੀ ਕਬੂਤਰ ਬਾਰ੍ਹਵਾਂ ਮਹੀਨਾ ਚੜ੍ਹ ਗਿਆ, ਕਬੂਤਰ ਸਰ ਹੋਣ ਲੱਗ ਗਏ, ਜੇ ਉਹ ਪਹਿਲੇ ਦੀ ਇੱਕ ਤਰੀਕ ਨੂੰ ਸਰ ਹੁੰਦੇ ਆ ਤਾਂ ਬਾਈ ਐਂ ਸਿਰ ਤੇ ਰੰਗ ਲਾਉਣੇ ਸ਼ੁਰੂ ਕਰ ਲਿਆ ਕਰੋ। ਜਿਹੜੇ ਦੀ ਇੱਕ ਕੰਨੀ ਰਹਿੰਦੀ ਆ ਜਾਂ ਦੋ ਰਹਿੰਦੀਆਂ ਨੇ, ਜਾਂ ਉਹ ਸਰ ਹੋ ਹੋ ਗਿਆ ਨਵੇਂ ਸਾਲ 'ਚ ਜਦੋਂ ਆਪਾਂ ਖੁੱਡੇ 'ਚ ਵੜਦੇ ਆ, ਹਨਾ। ਕਈ ਵਾਰ ਆਪਾਂ ਗਾਂਹ ਜਾ ਕੇ ਭੁੱਲ ਜਾਂਦੇ ਹਾਂ ਵੀ ਕਦੋਂ ਇਹ ਸਰ ਹੋਏ ਨੇ, ਹਨਾ। ਉਦੋਂ ਜਦੋਂ ਨਵੇਂ ਸਾਲ ਆਏ ਦਿਨ ਤੋਂ ਐਂ ਰੰਗ ਲਾਉਣਾ ਸ਼ੁਰੂ ਕਰ ਦਿਆ ਕਰੋ ਬਾਈ, ਜਿਹਦੀਆਂ ਇੱਕ ਇੱਕ ਰਹਿੰਦੀ ਆ। ਜਾਂ ਜਿਵੇਂ ਹੁਣ ਆਹ ਕਬੂਤਰੀ ਬਾਈ ਜਮਾਂ ਸਰ ਹੋਈ ਹੋਈ ਆ ਪ੍ਰੋਪਰ, ਆਹ ਦੇਖ ਲਓ, ਆਹ ਇੰਨੀ ਕੁ ਕੰਨੀ ਰਹਿੰਦੀ ਹੈ ਇਹਦੀ ਆਹ। ਇਹ ਬਾਈ ਪੱਟਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜਿਹੜੇ ਹੁਣ ਕੁਦਰਤ ਦੇ ਨਾਲ ਵਧੀਆ ਤਰੀਕੇ ਨਾਲ ਸਰ ਹੋਏ ਨੇ ਕਬੂਤਰ, ਚੰਗੀ ਪਾਲਸ਼ ਫਰਾਂ ਤੇ ਲੈ ਕੇ ਆਏ ਨੇ, ਜਦੋਂ ਆਪਾਂ ਇਹਨਾਂ ਨੂੰ ਪੱਟ ਦਿੰਦੇ ਹਾਂ ਬਾਈ ਜਾਨਵਰ ਅੱਧਾ ਰਹਿ ਜਾਂਦਾ, ਖੂਨ ਪਤਲਾ ਹੋ ਜਾਂਦਾ ਜਾਨਵਰ ਦਾ। ਜਿਹੜਾ ਨਹੀਂ ਹੁਣ ਦੋ ਦੋ ਤਿੰਨ ਤਿੰਨ ਕੰਨੀਆਂ ਰਹਿੰਦੀਆਂ, ਚਲੋ ਉਹ ਤਾਂ ਵੱਢ ਲਿਆ ਕਰੋ ਪਹਿਲਾਂ, ਵੱਢ ਕੇ ਕੱਢ ਦਿਆ ਕਰੋ ਪਾ ਬਾਈ। ਹੁਣ ਇਹ ਨਾ ਆਹ ਦੇਖੋ, ਆ ਬੱਚੇ ਹੁੰਦੇ ਦੇ ਰੰਗ ਲੱਗਿਆ ਹੋਇਆ ਇਹਦੇ ਆਹ। ਜਦੋਂ ਇਹ ਕੰਨੀਆਂ ਪ੍ਰੋਪਰ ਸਰ ਕਰ ਗਈ, ਫਿਰ ਇਹ ਬਾਈ ਅੰਦਰਲਾ ਦਸਹਿਰਾ ਡੇਗੂਗਾ। ਆਹ ਆਹ ਖੰਭ ਦੇਖ ਲਓ। ਫਿਰ ਆਹ ਆਂਡਿਆਂ ਵਾਲੇ ਹਜੇ ਪੰਜ ਸੱਤ ਖੰਭ ਇਹਦੇ ਆਹ ਪਏ ਨੇ, ਸੱਤ ਸੱਤ ਖੰਭ ਇੱਥੋਂ ਤੱਕ। ਆਹ ਪਹਿਲੀ ਉਰੋਂ ਡੇਗਣ ਲੱਗਦਾ ਹੁੰਦਾ ਜਾਨਵਰ ਉੜਦਾ, ਹੁਣ ਆਹ ਡੇਗੂਗੀ ਆਹ। ਜੇ ਆਪਣੇ ਕਬੂਤਰ ਫਰਵਰੀ 'ਚ ਸਰ ਹੁੰਦੇ ਆ, ਹਨਾ, ਵੀ ਫਰਵਰੀ 'ਚ ਆਹ ਕੰਨੀ ਲੈ ਕੇ ਆਉਂਦਾ, ਫੇਰ ਆਹ ਕੰਨੀਆਂ ਕੱਢ ਦੋ ਆਹ ਤੁਸੀਂ ਆਹ ਆਹ ਅੱਠੇ ਦਸੇ ਆਹ ਖੰਭ, ਫਿਰ ਇਹ ਦਸਹਿਰਾ ਡੇਗਣ ਲੱਗ ਜਾਂਦਾ ਬਾਈ ਜਾਨਵਰ। ਪ੍ਰੋਪਰ ਅਪ੍ਰੈਲ 'ਚ ਹੀ ਜਾ ਕੇ ਸਰ ਹੁੰਦਾ, ਦੇਖ ਅੰਦਰਲਾ ਦਸਹਿਰਾ ਡੇਗੂ, ਫਿਰ ਆਹ ਬਾਹਰਲੇ ਖੰਭ ਉਤਲਾ ਦਾਬਾਂ ਵਾਲੇ ਉਤਲੇ ਇਹ ਡੇਗੂਗਾ। ਇਸ ਕਰਕੇ ਬਾਈ ਜਿਹੜੇ ਨਵੇਂ ਸਰ ਹੋਏ ਹੋਏ ਆ ਜਨਵਰੀ 'ਚ, ਨਵੇਂ ਸਾਲ ਵਾਲੇ ਦਿਨ ਤੱਕ ਸਰ ਹੁੰਦੇ ਆ ਕਬੂਤਰ, ਜਾਂ ਬਾਰ੍ਹਵੇਂ ਦੀ ਲਾਸਟ ਨੂੰ, ਪੱਚੀ ਨੂੰ, ਤੀਹ ਨੂੰ, ਬਾਰ੍ਹਵੇਂ ਮਹੀਨੇ ਦੇ ਨੂੰ, ਕੋਈ ਦਿੱਕਤ ਹੀ ਨਹੀਂ ਹੈਗੀ ਬਾਈ, ਉਹਨਾਂ ਦੀ ਪੱਟਣ ਦੀ ਜ਼ਰੂਰਤ ਨਹੀਂ ਹੈਗੀ। ਉਹ ਖੰਭ ਨਹੀਂ ਉਹ ਡੇਗਦੇ ਹੁੰਦੇ ਅੰਦਰਲੇ। ਜਿਵੇਂ ਹੁਣ ਇਹ ਪਹਿਲੇ ਮਹੀਨੇ 'ਚ ਸਰ ਹੋ ਗਏ ਬਾਈ, ਪਹਿਲੇ ਦੀ ਇੱਕ ਦੋ ਨੂੰ ਆ ਪ੍ਰੋਪਰ ਇਕਤਾਲੀ ਦਿਨ ਲੈ ਜਾਂਦਾ ਇੱਕ ਫਰ ਕਬੂਤਰ, ਹਨਾ। ਇਹ ਹੌਲੀ ਹੌਲੀ ਹੁੰਦਾ, ਫਿਰ ਇਹ ਆ ਅੰਦਰਲੇ ਡੇਗਦੇ ਆ ਬਾਈ। ਆ ਜਿਹੜੇ ਅੰਦਰਲੇ ਨੇ, ਇਹ ਤੋਂ ਇੱਕ ਤੋਂ ਇੱਧਰ ਨੂੰ ਸਟਾਰਟ ਹੋ ਗਈ, ਫਿਰ ਇਹ ਇੱਧਰ ਨੂੰ ਝਾੜਨ ਲੱਗੂ ਬਾਈ, ਇੱਧਰ ਨੂੰ ਕਬੂਤਰ ਕੰਨੀ ਨੂੰ। ਇਹਦਾ ਕਾਰਨ ਇਹ ਹੁੰਦਾ, ਫਿਰ ਇਹ ਨਾਲ ਨਾਲ ਇੱਕ ਇੱਕ ਇਹ ਡਿੱਗੂ। ਆ ਜਿਹੜਾ ਹਰਾ ਰੰਗ ਲੱਗਿਆ ਹੈਗਾ, ਇਹ ਪੁਰਾਣਾ ਰੰਗ ਆ, ਬੱਚੇ ਹੁੰਦੇ ਦੇ ਲੱਗਿਆ ਹੋਇਆ, ਹਰੀਆਂ ਕੱਛਾਂ ਸੀ ਇਹਦੀਆਂ। ਇਹ ਦਾਬਾਂ ਵਾਲੇ ਖੰਭਾਂ ਦਾ ਪਤਾ ਲੱਗਦਾ, ਆਹ ਸਾਰੇ ਆ ਨਵੇਂ ਆਈ ਜਾਂਦੇ ਆ। ਇਹ ਦੋ ਲੇੜਾਂ ਹੁੰਦੀਆਂ ਬਾਈ, ਇੱਕ ਵੱਡੇ ਖੰਭਾਂ ਦੀ, ਇੱਕ ਛੋਟੇ ਖੰਭਾਂ ਦੀ। ਇਹ ਪੂਰਾ ਕਰਕੇ ਫਿਰ ਬਾਈ ਆ ਧੌਣ ਵਾਲੇ ਕੱਢਣ ਲੱਗ ਜਾਂਦੀ ਹੈ, ਜਿਹੜਾ ਆਪਾਂ ਕਹਿ ਦਿੰਦੇ ਆ ਪ੍ਰੋਪਰ ਧੂਈਆਂ।
ਇਹ ਕੱਢੂ। ਫਿਰ ਨਾਲ ਨਾਲ ਇਹ ਜਦੋਂ ਤੂਈਆਂ ਕੱਢਦੀ ਆ ਜਾਂ ਪਿੰਡਾ ਫੁੱਲ ਪ੍ਰੋਪਰ ਝਾੜ ਪਾਉਂਦੀ ਆ, ਫਿਰ ਨਾਲ ਨਾਲ ਪੂਛ ਤੇ ਫਰ। ਇਹ ਪ੍ਰੋਪਰ ਕਿ ਯਾਨੀ ਕਿ ਪੰਜ ਮਹੀਨੇ ਕਬੂਤਰ ਇੱਕ ਲੈ ਜਾਂਦਾ ਸਰ ਹੋਣ ਤੱਕ। ਜੇ ਆਪਾਂ ਕਹਿ ਦਈਏ ਵੀ ਬਾਰ੍ਹਵੇਂ ਚ ਸਰ ਹੋ ਗਿਆ, ਵੀ ਉਹ ਬਾਰ੍ਹਵੇਂ ਵਾਲਾ ਆਪਾਂ ਨੂੰ ਪੱਟਣਾ ਪੈਣਾ, ਉਹ ਪੱਟਣਾ ਨਹੀਂ ਪੈਂਦਾ ਬਾਈ ਕਬੂਤਰ। ਅਸੀਂ ਤਾਂ ਐਂ ਰੱਖ ਲੈਂਦੇ ਆ ਬਾਈ। ਕਈ ਕਬੂਤਰ ਦੋ ਬਾਰਾਂ ਚ ਚੱਲ ਪਾਉਂਦਾ, ਜਿਵੇਂ ਹੁਣ ਪੁਰਾਣੇ ਸਾਲ ਦਾ ਕਬੂਤਰ ਹੁੰਦਾ ਉਹਦੀ ਗੌਰ ਕਰ ਲਿਆ ਕਰੋ। ਜਿਹੜੇ ਨਵੇਂ ਸਾਲ ਵਾਲੇ ਪੱਠੇ ਹੁੰਦੇ ਆ ਉਹਨਾਂ ਦੀ ਕੋਈ ਦਿੱਕਤ ਨਹੀਂ ਹੁੰਦੀ ਬਾਈ, ਉਹ ਠੀਕ ਠਾਕ ਹੋ। ਇੱਕ ਬਾਈ ਆਪਦੇ ਕਬੂਤਰਾਂ ਨੂੰ ਨਾ ਵਧੀਆ, ਜਿਵੇਂ ਹੁਣ ਹਾਜ਼ਮੇ ਹੂਜਮੇ ਤੋਂ ਜਿਵੇਂ ਆਪਣਾ ਅਰਕ ਆਉਂਦਾ ਗਾ ਹਨਾ, ਚੁਰੱਕਾ ਆਉਂਦਾ ਗਾ, ਚੁਰੱਕਾ ਪਾਉਣ ਲੱਗ ਜਾਓ। ਤੇ ਇਹ ਤਾਂ ਬਾਈਆਂ ਨੂੰ ਆਪਾਂ ਨੇ ਪਹਿਲਾਂ ਬਹੁਤ ਦੱਸਤੀ, ਅਗਲਾ ਕਹਿੰਦਾ ਵੀ ਵਾਰੀ ਵਾਰੀ ਇਹਦੀ ਐਡ ਕਰੀ ਜਾਂਦਾ ਹਨਾ। ਇਹਦੇ ਵਿੱਚ ਵੀ ਵਿਟਾਮਿਨ ਵਟੂਮਨ ਬਹੁਤ ਨੇ ਬਾਈ, ਸ਼ਾਰਕਾ ਫਰੋਲ ਚ ਖੰਭਾਂ ਲਈ ਬਹੁਤ ਚੰਗੀ ਚੀਜ਼ ਆ ਇਹ ਵੀ। ਚਲੋ ਕਬੂਤਰਾਂ ਨੂੰ ਜਿੰਨੀ ਐਨਰਜੀ ਚਾਹੀਦੀ ਉਨੀ ਇਹ ਤੋਂ ਪ੍ਰੋਪਰ ਮਿਲਦੀ ਆ। ਵੀ ਚਰੱਕਾ ਪਾ ਦਿਆ ਕਰੋ ਯਾਰ, ਜਿਵੇਂ ਹਾਂ ਚਾਰੇ ਅਰਕ ਜਿਵੇਂ ਜਮੈਣਾ ਦੇ ਹੁੰਦੇ ਆ, ਉਹਦੇ ਨਾਲ ਹਾਜ਼ਮਾ ਕਬੂਤਰਾਂ ਦਾ ਬਾਈ ਜਮਾਂ ਸੈੱਟ ਰਹਿੰਦਾ, ਢਿੱਡ ਪੇਟ ਜਮਾਂ ਸਾਫ਼ ਹੋ ਜਾਂਦਾ ਜਮਾਂ, ਨਾ ਇਹ ਕਬੂਤਰ ਥੱਲੋਂ ਲਾਲ ਵਧੀਆ ਹੋ ਜਾਂਦੇ ਆ ਲਾਲ ਜਮਾਂ ਬਈ ਆ। ਜਿਵੇਂ ਹੁਣ ਆਹ ਕਬੂਤਰ ਲਾਲ ਨੇ, ਵਿੱਚੋਂ ਕਬੂਤਰਾਂ ਦੇ ਰੁੱਖਤ ਜੀ ਆ ਜਾਂਦੀ ਆ, ਉਹ ਉਹਦੇ ਲਈ ਉਹ ਬਹੁਤ ਚੰਗੀ ਚੀਜ਼ ਹੈਗੀ, ਸਾਫ਼ ਹੋ ਜਾਂਦਾ। ਜਿਵੇਂ ਆਪਾਂ ਲੋਹ ਅਫਸਬ ਪਾਉਂਦੇ ਹੁੰਦੇ ਆ, ਉਹ ਵੀ ਬਹੁਤ ਟੌਪ ਦੀ ਚੀਜ਼ ਆ ਬਾਈ ਕਬੂਤਰਾਂ ਲਈ ਹਨਾ, ਉਹ ਵਰਤ ਲਿਆ ਕਰੋ, ਉਹਨਾਂ ਦੀ ਅਸੀਂ ਫੋਟੋ ਲਾ ਦਿਆਂਗੇ ਬਾਈ। ਹੁਣ ਪਰਮਾਤਮਾ ਸਾਰਿਆਂ ਦੇ ਤੰਦਰੁਸਤੀ ਰੱਖੇ ਭਰਾਵਾਂ ਦੇ, ਕਬੂਤਰਬਾਜ਼ਾਂ ਦੇ ਹਨਾ। ਜਦੋਂ ਢਿੱਲੇ ਮਿੱਸੇ ਹੋ ਜਾਂਦੇ ਆ ਬਾਈ, ਬੰਦੇ ਦੀ ਸਾਲ ਦੀ ਮਿਹਨਤ ਹੁੰਦੀ ਆ, ਪਾਣੀ ਫਿਰ ਜਾਂਦਾ ਉਹਦੀ। ਸੱਚੇ ਪਾਤਸ਼ਾਹ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਿਆ ਕਰੋ ਬਾਈ ਜਾਨਵਰ ਸਹੀ ਰਹਿਣ, ਤੁਸੀਂ ਸਹੀ ਹੋ। ਆ ਗਾਂਹ ਮੇਲੇ ਆਉਂਦੇ ਆ, ਮਿਲਾਂਗੇ ਸਾਰੇ ਭਰਾਵਾਂ ਨੂੰ ਬਾਜੀਆਂ ਤੇ ਹਨਾ। ਧੰਨਵਾਦ ਜੀ। ਜਿਹੜੀ ਚੀਜ਼ ਕੋਈ ਪੁੱਛਣੀ ਹੁੰਦੀ ਆ ਵੀਰੇ ਲਾ ਲਿਆ ਕਰੋ ਫੋਨ ਯਾਰ, ਆਪਾਂ ਹਰੇਕ ਬੰਦੇ ਨੂੰ ਜਿੰਨਾ ਕੁ ਪਤਾ ਆਪਾਂ ਉਨਾ ਕੁ ਦੱਸ ਸਕਦੇ ਹਾਂ, ਜਿਹੜਾ ਨਹੀਂ ਪਤਾ ਹੁੰਦਾ ਉਹ ਆਪਾਂ ਭਰਾ ਨੂੰ ਅਗਲੇ ਨੂੰ ਜਵਾਬ ਦੇ ਦਿੰਦੇ ਹਾਂ, ਵੀਰੇ ਇਹ ਸਾਨੂੰ ਨਹੀਂ ਪਤਾ ਹੈਗਾ ਕੁਛ, ਠੀਕ ਹੈ ਨਾ। ਜੇ ਤੁਹਾਨੂੰ ਵੀ ਕੁਛ ਪਤਾ ਹੁੰਦਾ ਬਾਈ ਜ਼ਰੂਰ ਸ਼ੇਅਰ ਕਰਿਆ ਕਰੋ, ਸਾਨੂੰ ਦੱਸ ਦਿਆ ਕਰੋ ਵੀ ਆਹ ਚੀਜ਼ ਬਾਈ ਆਏ ਆ, ਇਹ ਆਏ ਆ। ਧੰਨਵਾਦ ਜੀ ਸਾਰਿਆਂ ਨੂੰ, ਸਿੱਖਣ ਤੋਂ ਮਿਲਦਾ, ਸਾਰੇ ਭਰਾਵਾਂ ਤੋਂ ਸਿੱਖਿਆ ਜਾਂਦਾ ਬਾਈ। ਕੋਈ ਵੀ ਦੱਸ ਦਿਆ ਕਰੋ ਵੀ ਜੇ ਕਿਸੇ ਨੇ ਕੋਈ ਫਾਰਮੂਲਾ ਵਰਤਿਆ ਹਨਾ ਤਾਂ ਵਧੀਆ ਗਾ, ਦੱਸ ਦਿਆ ਕਰੋ, ਪਤਾ ਲੱਗ ਜਾਂਦਾ, ਦੋ ਭਰਾਵਾਂ ਨਾਲ ਸ਼ੇਅਰ ਹੋ ਜਾਂਦੀ ਹੈ ਗੱਲ ਹਨਾ। ਧੰਨਵਾਦ ਜੀ।